ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਜਦੋਂ ਗੁਰੂ ਦਾ ਸਿੱਖ ਇੱਕ ਮਨ ਇੱਕ ਚਿੱਤ ਹੋ ਕੇ ਸਤਿਗੁਰੂ ਪਾਤਸ਼ਾਹ ਦੀ ਬਾਣੀ ਨੂੰ ਸਿਮਰਦਾ ਹੈ, ਤਾਂ ਇੱਕੋ ਪੰਕਤੀ ਦੇ ਵਿਚਾਰ ਨਾਲ ਉਹ ਸੰਸਾਰ ਸਾਗਰ ਤੋਂ ਤਰ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਨੇ ਸਾਨੂੰ ਜਾਚ ਦੱਸੀ ਹੈ ਕਿ ਗੁਰਮੁਖਾ, ਪਰਮਾਤਮਾ ਨੂੰ ਚੇਤੇ ਕਿਵੇਂ ਕਰਨਾ ਹੈ, ਇਸ ਦਾ ਲਾਭ ਕੀ ਹੋਵੇਗਾ ਅਤੇ ਚਿੰਤਨ ਕਰਦਿਆਂ ਕਰਦਿਆਂ ਮਨੁੱਖੀ ਮਨ ਕਦੋਂ ਥਿਰਕ ਜਾਂਦਾ ਹੈ, ਇਹ ਆਪਣੇ ਮਨ ਨੂੰ ਥਿਰਕਣ ਤੋਂ ਕਿਵੇਂ ਰੋਕ ਸਕਦਾ ਹੈ। ਸੱਤ ਨਾਲ ਜੋੜਨ ਵਾਲੇ ਉਸ ਸਤਿਗੁਰੂ ਪਾਤਸ਼ਾਹ ਦੀ ਪੂਜਾ ਕਰ। ਉਹ ਗੁਰੂ ਜਿਹੜਾ ਤੈਨੂੰ ਅਗਿਆਨ ਦੇ ਅੰਧੇਰੇ ਚੋਂ ਕੱਢ ਕੇ ਚਾਨਣ ਵਿੱਚ ਲੈ ਜਾਂਦਾ ਹੈ। ਇਹ ਨਾ ਹੋਵੇ ਕਿ ਗੁਰੂ ਦੀ ਪੂਜਾ ਵੀ ਕਰੀ ਜਾਵੇ, ਜ਼ਬਾਨ ਤੋਂ ਪਰਮਾਤਮਾ ਦਾ ਨਾਮ ਵੀ ਲਈ ਜਾਵੇ, ਪਰ ਜਿੰਨਾ ਚਿਰ ਔਗੁਣਾਂ ਦਾ ਤਿਆਗ ਨਹੀਂ ਕਰਦਾ, ਓਨਾ ਚਿਰ ਬੜਾ ਕਠਿਨ ਮਸਲਾ ਹੈ। ਮਨ ਕਰਕੇ ਔਗੁਣਾਂ ਤੇ ਬੁਰਾਈਆਂ ਨੂੰ ਤਿਆਗ ਦੇ। ਇਸੇ ਪ੍ਰਕਾਰ ਗੁਰੂ ਪੰਚਮ ਪਾਤਸ਼ਾਹ ਨੇ ਆਪ ਬਖਸ਼ਿਸ਼ ਕੀਤੀ ਹੈ, ਗੋਬਿੰਦਾ ਗੁਣ ਗਾਓ ਦਿਆਲਾ। ਇੱਥੇ ਗਾਓ ਲਫ਼ਜ਼ ਕਿਉਂ ਵਰਤਿਆ? ਇਹ ਕਿਉਂ ਨਹੀਂ ਕਿਹਾ ਕਿ ਬੋਲੋ? ਜਿੰਨਾ ਚਿਰ ਮਨੁੱਖ ਮਨ ਕਰਕੇ ਖੁਸ਼ ਨਾ ਹੋਵੇ, ਓਨਾ ਚਿਰ ਗਾ ਨਹੀਂ ਸਕਦਾ, ਤੇ ਜਿੰਨਾ ਚਿਰ ਮਨ ਕਰਕੇ ਦੁਖੀ ਨਾ ਹੋਵੇ, ਓਨਾ ਚਿਰ ਬੰਦਾ ਰੋ ਵੀ ਨਹੀਂ ਸਕਦਾ। ਮੇਰੇ ਪਾਤਸ਼ਾਹ ਗਾਓ ਲਫ਼ਜ਼ ਤਾਂ ਕਿਹਾ ਹੈ ਕਿ ਅੰਦਰੋਂ ਪ੍ਰਸੰਨਤਾ ਦੇ ਸਹਿਤ ਪਰਮਾਤਮਾ ਦੀ ਵਡਿਆਈ ਕਰ। ਆਪਾਂ ਜ਼ਿੰਦਗੀ ਭਰ ਪਰਮਾਤਮਾ ਦੀ ਵਡਿਆਈ ਤਾਂ ਕਰਦੇ ਹਾਂ, ਪਰ ਅੰਦਰੋਂ ਨਾ ਕਰਨ ਕਰਕੇ ਸਾਡੀ ਗੱਲ ਨਹੀਂ ਬਣਦੀ। ਖੁਸ਼ ਹੋ ਕੇ ਨਹੀਂ ਕਰਦੇ, ਕੇਵਲ ਜ਼ਰੂਰਤਾਂ ਨੂੰ ਮੁੱਖ ਰੱਖ ਕੇ ਕਰਦੇ ਹਾਂ। ਜੋ ਪ੍ਰਭੂ ਦੇ ਪਿਆਰ ਵਾਲੇ ਅੰਦਰੋਂ ਖੁਸ਼ੀ ਨਾਲ ਗਾਉਂਦੇ ਹਨ, ਉਹਨਾਂ ਦੇ ਇੱਕ ਵਾਰੀ ਪਰਮਾਤਮਾ ਦੇ ਗੁਣ ਗਾਉਣ ਨਾਲ ਗੱਲ ਬਣ ਜਾਂਦੀ ਹੈ। ਭਗਤ ਨਾਮਦੇਵ ਜੀ ਦੇ ਪਿਤਾ ਜੀ ਧਾਰਮਿਕ ਜੀਵਨ ਵਿੱਚ ਪਰਪੱਕ ਸਨ। ਉਹਨਾਂ ਆਪਣੇ ਦੁਨੀਆਦਾਰੀ ਸੰਸਾਰਿਕ ਕਿਸੇ ਕੰਮ ਧੰਦੇ ਤੇ ਜਾਣ ਲੱਗਿਆਂ ਆਖਣਾ, ਨਾਮਦੇਵ, ਮੈਂ ਮਜਬੂਰੀ ਕਰਕੇ ਕਿਸੇ ਹੋਰ ਧੰਦੇ ਲਈ ਬਾਹਰ ਜਾਣਾ ਹੈ ਤੇ ਆਪਣਾ ਕਰਮ ਧਰਮ ਵਿੱਚ ਫਰਕ ਨਹੀਂ ਪੈਣਾ ਚਾਹੀਦਾ। ਉਹਨਾਂ ਦੇ ਖਾਨਦਾਨੀ ਨਿਯਮ ਦੇ ਮੁਤਾਬਿਕ ਉਹ ਲੋਕ ਠਾਕੁਰ ਦੀ ਮੂਰਤੀ ਦੀ ਪੂਜਾ ਕਰਦੇ ਹੁੰਦੇ ਸਨ। ਉਹਨਾਂ ਦਾ ਨਿਯਮ ਸੀ ਕਿ ਸਵੇਰੇ ਉੱਠ ਕੇ ਠਾਕੁਰ ਦੇ ਅੱਗੇ ਦੁੱਧ ਰੱਖ ਕੇ ਪ੍ਰਾਰਥਨਾ ਕਰਨੀ ਕਿ ਮਹਾਰਾਜ, ਇਸ ਨੂੰ ਭੋਗ ਲਾਓ। ਉਹ ਆਪਣੇ ਪਰਿਵਾਰਿਕ ਰਸਮ ਦੇ ਮੁਤਾਬਿਕ ਕਹਿਣ ਲੱਗੇ ਕਿ ਪੁੱਤਰਾ, ਤੂੰ ਨੇਮ ਵਿੱਚ ਫਰਕ ਨਹੀਂ ਪਾਉਣਾ, ਤੂੰ ਠਾਕੁਰ ਨੂੰ ਦੁੱਧ ਪਿਆਉਣਾ ਹੈ। ਚਾਅ ਚੜ੍ਹਿਆ, ਰਾਤ ਨੂੰ ਖੁਸ਼ੀ ਨਾਲ ਨੀਂਦ ਨਹੀਂ ਆਈ। ਗੋਬਿੰਦਾ ਗੁਣ ਗਾਓ ਦਿਆਲਾ। ਇੱਥੇ ਗੁਰਦੇਵ ਨੇ ਸਾਨੂੰ ਨਸੀਹਤ ਕੀਤੀ ਹੈ, ਹਿਦਾਇਤ ਦਿੱਤੀ ਹੈ ਕਿ ਗੁਰਮੁਖਾ, ਜਿਹੜਾ ਦਇਆ ਦਾ ਘਰ ਪਰਮਾਤਮਾ ਹੈ, ਉਸ ਦੇ ਗੁਣ ਗਾਇਆ ਕਰ, ਉਸ ਦੀ ਵਡਿਆਈ ਕਰਿਆ ਕਰ। ਭਗਤ ਨਾਮਦੇਵ ਜੀ ਨੇ ਇਸ਼ਨਾਨ ਕੀਤਾ, ਆਪਣੇ ਪਿਤਾ ਜੀ ਦੀ ਹਿਦਾਇਤ ਦੇ ਮੁਤਾਬਿਕ ਜਿਹੜੀ ਉਹਨਾਂ ਘਰ ਗਾਂ ਰੱਖੀ ਸੀ, ਉਸ ਦਾ ਦੁੱਧ ਚੋ ਕੇ ਲਿਆਂਦਾ। ਆਪਣੇ ਮਤ ਦੇ ਮੁਤਾਬਿਕ ਉਹਨਾਂ ਠਾਕੁਰ ਨੂੰ ਇਸ਼ਨਾਨ ਕਰਾਇਆ। ਉਪਰੰਤ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ, ਆਪ ਕਿਰਪਾ ਕਰਕੇ ਦੁੱਧ ਨੂੰ ਪ੍ਰਵਾਨ ਕਰੋ, ਇਸ ਨੂੰ ਭੋਗ ਲਾਓ। ਭਗਤ ਨਾਮਦੇਵ ਜੀ ਨੇ ਨਿਸ਼ਚੇ ਦੇ ਨਾਲ ਆਰਾਧਨਾ ਕੀਤੀ ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਦਇਆ ਦੇ ਘਰ ਵਿੱਚ ਆ ਕੇ ਪਰਮਾਤਮਾ ਨੇ ਉਸ ਨੂੰ ਪੱਥਰ ਦੇ ਵਿੱਚੋਂ ਦਰਸ਼ਨ ਦਿੱਤੇ।
ਭਗਤ ਧੰਨਾ ਜੀ ਨੇ ਪੰਡਿਤ ਦੇ ਕੋਲੋਂ ਠਾਕੁਰ ਨੂੰ ਲੈ ਲਿਆ ਤੇ ਪੰਡਿਤ ਨੇ ਆਪਣੇ ਮਗਰੋਂ ਪਿੱਛਾ ਛਡਾਉਣ ਵਾਸਤੇ ਉਹਨਾਂ ਨੂੰ ਸਹੀ ਠਾਕੁਰ ਨਹੀਂ ਦਿੱਤਾ, ਪੱਥਰ ਦੇ ਦਿੱਤਾ। ਭਗਤ ਧੰਨਾ ਜੀ ਦਾ ਜਨਮ ਰਾਜਸਥਾਨ ਦਾ ਹੈ। ਖੁੱਲ੍ਹਾ ਇਲਾਕਾ ਹੋਣ ਕਰਕੇ ਉਹਨਾਂ ਜਿੱਥੇ ਆਪਣੇ ਪਸ਼ੂ ਛੱਡਣੇ, ਉੱਥੇ ਪੰਡਤ ਦੀ ਗਾਂ ਵੀ ਛੱਡ ਆਉਣੀ। ਕੁਦਰਤੀ ਤੌਰ ਤੇ ਪੰਡਤ ਜੀ ਪੂਜਾ ਤੋਂ ਲੇਟ ਹੋ ਗਏ। ਭਗਤ ਧੰਨਾ ਜੀ ਆਪਣੇ ਸਮੇਂ ਤੋਂ ਪਹਿਲਾਂ ਚਲੇ ਗਏ ਤੇ ਕੀ ਵੇਖਿਆ ਕਿ ਪੰਡਿਤ ਜੀ ਪੱਥਰ ਦੇ ਠਾਕੁਰ ਦੀ ਆਰਤੀ ਉਤਾਰ ਰਹੇ ਹਨ। ਕੀ ਕਰਦੇ ਹੋ ਪੰਡਿਤ ਜੀ? ਧੰਨਿਆ, ਮੈਂ ਭਗਵਾਨ ਨੂੰ ਭੋਗ ਲਵਾ ਰਿਹਾ ਹਾਂ। ਇਹਨਾਂ ਨੂੰ ਜਿਹੜੀ ਵੀ ਬੇਨਤੀ ਕਰੀਏ, ਇਹ ਸਵੀਕਾਰ ਕਰਦੇ ਹਨ। ਉਹ ਕਹਿੰਦੇ, ਪੰਡਿਤ ਜੀ, ਇੰਨੇ ਵਰ੍ਹੇ ਹੋ ਗਏ ਹਨ ਮੈਨੂੰ ਤੁਹਾਡੇ ਡੰਗਰ ਚਾਰਦਿਆਂ ਨੂੰ, ਮੈਂ ਤੁਹਾਡੇ ਕੋਲੋਂ ਕਦੀ ਕੁਝ ਮੰਗਿਆ ਨਹੀਂ, ਤੁਸੀਂ ਮੇਰੇ ਮਿੱਤਰ ਹੋ। ਇੱਕ ਭਗਵਾਨ ਮੈਨੂੰ ਦੇ ਦਿਓ ਤੇ ਮੇਰਾ ਵੀ ਕੰਮ ਚੱਲ ਪਵੇਗਾ, ਕਿਉਂਕਿ ਮੈਂ ਇਕੱਲਾ ਹਾਂ ਤੇ ਮੇਰੇ ਕੰਮ ਬੜੇ ਹਨ, ਇਹ ਭਗਵਾਨ ਮੇਰੀ ਮਦਦ ਕਰੇਗਾ। ਪੰਡਿਤ ਨੇ ਰਾਜਨੀਤੀ ਵਰਤੀ, ਬਈ ਜੇ ਇਸ ਨੂੰ ਜਵਾਬ ਦੇ ਦਿੱਤਾ ਤਾਂ ਇਸਨੇ ਮੇਰੀ ਗਾਂ ਨਹੀਂ ਚਾਰਨੀ, ਤੇ ਜੇ ਇਸ ਨੂੰ ਮੈਂ ਠਾਕੁਰ ਦੀ ਮੂਰਤੀ ਦਿੰਦਾ ਹਾਂ ਤਾਂ ਇਸ ਨੂੰ ਪੂਜਾ ਕਰਨ ਦਾ ਢੰਗ ਨਹੀਂ ਆਉਂਦਾ, ਇਹ ਅਨਪੜ੍ਹ ਹੈ। ਭਗਵਾਨ ਅੱਖਰਾਂ ਦੀ ਭਾਸ਼ਾ ਨਹੀਂ ਸਮਝਦਾ, ਦਿਲ ਦੀ ਭਾਸ਼ਾ ਸਮਝਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਇੱਥੇ ਡਿਗਰੀ ਦੀ ਗੱਲ ਨਹੀਂ, ਦੁਨਿਆਵੀ ਅਕਲ ਦੀ ਗੱਲ ਨਹੀਂ। ਭਾਈ ਗੁਰਦਾਸ ਜੀ ਲਿਖਦੇ ਹਨ, ਪੱਥਰ ਵਿੱਚ ਲਪੇਟ ਕਰ ਦੇ ਧੰਨੇ ਨੂੰ ਜਾਨ ਛੁਡਾਵੇ। ਉਸਨੇ ਵੇਖਿਆ ਕਿ ਮੈਂ ਜੱਟ ਨੂੰ ਮਗਰੋਂ ਕਿਵੇਂ ਲਾਵਾਂ। ਉਸਨੇ ਪੱਥਰ ਵਿੱਚ ਲਪੇਟ ਕੇ ਕਿਹਾ, ਲਓ ਧੰਨਾ ਜੀ, ਇਹ ਭਗਵਾਨ ਹਨ, ਇਹਨਾਂ ਦੀ ਪੂਜਾ ਕਰ ਲਓ। ਭਗਤ ਧੰਨੇ ਨੂੰ ਚਾਅ ਚੜ੍ਹ ਗਿਆ ਕਿ ਮੈਂ ਭੋਗ ਲਵਾਉਣਾ ਹੈ ਰੱਬ ਨੂੰ। ਟਾਈਮ ਤੋਂ ਪਹਿਲਾਂ ਉੱਠ ਕੇ ਉਹ ਆਪ ਨਹਾਤੇ ਤੇ ਉਹਨਾਂ ਨੇ ਪੱਥਰ ਨੂੰ ਵੀ ਨਵਾਇਆ ਤੇ ਘਰਵਾਲੀ ਨੂੰ ਕਹਿਣ ਲੱਗੇ ਕਿ ਭਾਗਾਂ ਵਾਲੀਏ, ਤੂੰ ਬਾਜਰੇ ਦੀਆਂ ਦੋ ਰੋਟੀਆਂ ਪਕਾ ਦੇ ਤੇ ਮੈਂ ਦੁੱਧ ਚੋਂਦਾ ਹਾਂ ਤੇ ਮੁੜ ਕੇ ਆਪਾਂ ਕੰਮ ਧੰਦਾ ਕਰਨਾ ਹੈ। ਮੈਂ ਚਾਹੁੰਦਾ ਹਾਂ ਭਗਵਾਨ ਵਾਲਾ ਕੰਮ ਪਹਿਲਾਂ ਆਪਾਂ ਨਿਬੇੜ ਲਈਏ। ਉਹਨਾਂ ਨੂੰ ਸ਼ਬਦਾਵਲੀ ਨਹੀਂ ਸੀ ਆਉਂਦੀ। ਘਰਵਾਲੀ ਨੇ ਬਾਜਰੇ ਦੀਆਂ ਰੋਟੀਆਂ ਪਕਾ ਦਿੱਤੀਆਂ। ਭਗਤ ਧੰਨਾ ਜੀ ਨੇ ਗਾਂ ਚੋ ਲਈ, ਇਸ਼ਨਾਨ ਕਰਾ ਕੇ ਬੇਨਤੀ ਕੀਤੀ ਕਿ ਮਹਾਰਾਜ ਬੇਨਤੀ ਹੈ, ਉਹ ਪੰਡਤ ਤਾਂ ਵਿਹਲਾ ਹੈ ਤੇ ਮੈਂ ਹਾਂ ਕੰਮ ਧੰਦੇ ਵਾਲਾ, ਤੇ ਬੇਨਤੀ ਹੈ ਕਿ ਉਹਨਾਂ ਕੋਲੋਂ ਤਾਂ ਤੁਸੀਂ ਸਵੇਰੇ, ਦੁਪਹਿਰੇ, ਰਾਤ ਨੂੰ ਵੀ ਪ੍ਰਸ਼ਾਦਾ ਛਕਦੇ ਰਹੇ ਹੋ, ਪਰ ਮੇਰੇ ਕੋਲੋਂ ਕੰਮ ਬਹੁਤ ਹੈ, ਇਸ ਲਈ ਕਿਰਪਾ ਕਰਕੇ ਸਵੇਰ ਦਾ ਭੋਗ ਪ੍ਰਵਾਨ ਕਰੋ। ਹੁਣ ਪੱਥਰ ਕਿਵੇਂ ਬੋਲੇ? ਫਿਰ ਬੇਨਤੀ ਕੀਤੀ, ਮੈਂ ਕੰਮ ਧੰਦੇ ਵਾਲਾ ਬੰਦਾ ਹਾਂ, ਮੈਂ ਜਾ ਕੇ ਡੰਗਰਾਂ ਦਾ ਪੱਠਾ ਦੱਥਾ ਵੀ ਕਰਨਾ ਹੈ, ਖੇਤ ਵਿੱਚ ਕੰਮ ਧੰਦਾ ਵੀ ਕਰਨਾ ਹੈ, ਜਲਦੀ ਕਰੋ, ਭੋਗ ਲਗਾਓ ਤੇ ਮੈਂ ਵਿਹਲਾ ਹੋਵਾਂ। ਅੱਠ ਪਹਿਰ ਉਹ ਇਕਾਗਰ ਚਿੱਤ ਮੂਰਤੀ ਅੱਗੇ ਬੈਠੇ ਰਹੇ। ਉਹਨਾਂ ਆਖਿਆ ਕਿ ਰੱਬਾ, ਤੇਰੇ ਬਾਰੇ ਲੋਕੀ ਕਹਿੰਦੇ ਹਨ ਕਿ ਤੂੰ ਬੜਾ ਕਿਰਪਾਲੂ ਹੈ, ਦਿਆਲੂ ਹੈ। ਮੈਂ ਤੇਰੇ ਅੱਗੇ ਬੈਠਾ ਹਾਂ, ਬਾਹਰ ਡੰਗਰ ਵੱਛਾ ਭੁੱਖਾ ਮਰਦਾ ਹੈ, ਇਹ ਕੋਈ ਭਗਵਾਨਾਂ ਵਾਲਾ ਕੰਮ ਤਾਂ ਨਹੀਂ। ਬੇਨਤੀ ਹੈ, ਤੂੰ ਚਾਹੇ ਤਾਂ ਬੰਦਾ ਬਣ ਕੇ ਛਕ ਲੈ, ਨਹੀਂ ਤਾਂ ਮੈਂ ਆਪਣੇ ਪਸ਼ੂਆਂ ਨੂੰ ਭੁੱਖੇ ਵਿਲਕਦੇ ਵੇਖ ਨਹੀਂ ਸਕਦਾ ਤੇ ਮੈਂ ਸਿਰੀ ਮਾਰ ਕੇ ਲੱਗਾ ਹਾਂ ਮਰਨ। ਜਦੋਂ ਰਾਤ ਨੂੰ ਉਸ ਵੰਗਾਰਿਆ ਤਾਂ ਆਵਾਜ਼ ਆਈ, ਧੰਨਿਆ, ਪੱਥਰ ਭੋਗ ਨਹੀਂ ਲਾਉਂਦੇ ਹੁੰਦੇ। ਭਗਤ ਜੀ ਕਹਿਣ ਲੱਗੇ, ਫੜੀ ਗਈ ਨਾ ਤੇਰੀ ਚਲਾਕੀ, ਮੈਨੂੰ ਪਤਾ ਹੈ ਕਿ ਪੱਥਰ ਭੋਗ ਨਹੀਂ ਲਾਉਂਦੇ, ਪਰ ਜੇ ਪੱਥਰ ਭੋਗ ਨਹੀਂ ਲਾਉਂਦੇ ਤਾਂ ਪੱਥਰ ਬੋਲਦੇ ਕਿਵੇਂ ਹਨ? ਤੂੰ ਤਾਂ ਬੋਲਿਆ ਹੈ, ਜਿਹੜਾ ਬੋਲ ਸਕਦਾ ਹੈ ਉਸ ਨੂੰ ਭੋਗ ਵੀ ਲਾਉਣਾ ਪਵੇਗਾ। ਪੰਡਤ ਜੀ ਨੇ ਅਗਰਬੱਤੀਆਂ ਧਖਾਉਣੀਆਂ, ਸੁਗੰਧੀ ਧਖਾਉਣੀ ਤੇ ਬਾਬੇ ਧੰਨੇ ਦਾ ਢੰਗ ਆਪਣਾ। ਉਹਨਾਂ ਆਪਣੀ ਘਰਵਾਲੀ ਨੂੰ ਕਿਹਾ ਕਿ ਮੱਖਣ ਦਾ ਪੇੜਾ ਮੇਰੇ ਕੋਲ ਰੱਖ, ਗੋਹਾ ਧੁਖਾ ਕੇ ਮੱਖਣ ਦਾ ਪੇੜਾ ਅੱਗੇ ਰੱਖ ਕੇ ਆਖਿਆ ਕਿ ਪ੍ਰਭੂ, ਸਾਡਾ ਇਹੀ ਭੋਗ ਪ੍ਰਵਾਨ ਕਰ ਲੈ, ਇਹ ਸੁੱਚਾ ਮੱਖਣ ਹੈ। ਆਖਿਰਕਾਰ ਉਸ ਦੀ ਪ੍ਰੇਮਾ ਭਗਤੀ ਤੇ ਪ੍ਰਸੰਨ ਹੋ ਕੇ ਭਗਵਾਨ ਜੀ ਨੇ ਦੁੱਧ ਵਾਲੀ ਬਾਲਟੀ ਆਪਣੇ ਮੂੰਹ ਨੂੰ ਲਾ ਲਈ। ਭਗਵਾਨ ਪ੍ਰਸੰਨ ਹੋ ਕੇ ਕਹਿਣ ਲੱਗੇ, ਧੰਨਿਆ, ਜੋ ਕੁਝ ਮੰਗਣਾ ਹੈ ਮੰਗ ਲੈ। ਜਿਹੜਾ ਆਪਾਂ ਆਰਤਾ ਪੜ੍ਹਦੇ ਹਾਂ, ਇਹ ਉਸ ਮੌਕੇ ਭਗਵਾਨ ਦੇ ਸਨਮੁਖ ਭਗਤ ਧੰਨਾ ਜੀ ਨੇ ਆਰਤਾ ਉਚਾਰਨ ਕੀਤਾ। ਕਹਿਣ ਲੱਗੇ, ਹੇ ਮਹਾਰਾਜ, ਪੰਡਤ ਜੀ ਪੜ੍ਹਦੇ ਹਨ ਆਰਤੀ ਤੇ ਮੈਂ ਹਾਂ ਦਿਹਾਤੀ ਦੇਸੀ ਬੰਦਾ, ਮੈਨੂੰ ਨਹੀਂ ਪਤਾ ਆਰਤੀ ਕੀ ਹੁੰਦੀ ਹੈ ਤੇ ਮੇਰਾ ਆਰਤਾ ਪ੍ਰਵਾਨ ਕਰ। ਜਿਹੜੇ ਤੇਰੀ ਭਗਤੀ ਕਰਦੇ ਹਨ, ਤੂੰ ਉਹਨਾਂ ਦੇ ਕੰਮ ਕਰਦਾ ਹੈ। ਜਿਹੜੇ ਤੈਨੂੰ ਚੇਤਾ ਨਹੀਂ ਕਰਦੇ, ਤੈਨੂੰ ਉਹਨਾਂ ਦਾ ਖਿਆਲ ਨਹੀਂ ਆਉਂਦਾ। ਤੂੰ ਵੀ ਆਪਣੀ ਵਡਿਆਈ ਚਾਹੁੰਦਾ ਹੈ। ਭਗਵਾਨ ਕਹਿੰਦਾ ਹੈ, ਧੰਨਿਆ, ਫਿਰ ਵੀ ਕੁਝ ਨਾ ਕੁਝ ਮੰਗ। ਬਾਬਾ ਧੰਨਾ ਜੀ ਕਹਿਣ ਲੱਗੇ, ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਦਾਲ ਚਾਹੀਦੀ ਹੈ, ਆਟਾ ਚਾਹੀਦਾ ਹੈ। ਜੇ ਤੂੰ ਆਖੇ ਕਿ ਸੁੱਕੇ ਮੰਡੇ ਖਾ ਲੈ ਤਾਂ ਮੇਰੇ ਕੋਲੋਂ ਰੋਟੀਆਂ ਸੁੱਕੀਆਂ ਨਹੀਂ ਲੰਘਦੀਆਂ। ਰੋਟੀਆਂ ਚੋਪੜੀਆਂ ਹੋਣ ਘਿਓ ਨਾਲ। ਕਈ ਵਾਰ ਰੋਟੀ ਪਾਣੀ ਤਿਆਰ ਹੋ ਜਾਏ ਤੇ ਮਨ ਉਪਰਾਮ ਹੈ ਤਾਂ ਕਹਿੰਦੇ ਹਾਂ, ਰੋਟੀ ਚੁੱਕ ਕੇ ਲੈ ਜਾਓ, ਮੇਰਾ ਮਨ ਨਹੀਂ ਖਾਣ ਦਾ, ਮੇਰਾ ਮਨ ਉਦਾਸ ਹੈ। ਭਗਤ ਜੀ ਕਹਿੰਦੇ ਹਨ, ਮੇਰਾ ਚਿੱਤ ਖਰਾਬ ਨਹੀਂ ਹੋਣਾ ਚਾਹੀਦਾ, ਮੈਨੂੰ ਖੁਸ਼ੀਆਂ ਬਖਸ਼। ਹਮਰਾ ਖੁਸ਼ੀ ਕਰੇ ਨਿਤ ਜੀਓ, ਰੋਜ਼ਾਨਾ ਹੀ ਮੇਰਾ ਮਨ ਖਿੜਿਆ ਰਹੇ। ਹੋਰ ਕਹਿੰਦੇ ਹਨ, ਮੈਂ ਕੋਈ ਤਿਆਗੀ ਵੈਰਾਗੀ ਨਹੀਂ ਜੋ ਨੰਗੇ ਪੈਰੀਂ ਤੁਰਿਆ ਫਿਰਾਂ ਪਸ਼ੂਆਂ ਵਾਂਗ। ਮੈਂ ਕਿਰਤੀ ਹਾਂ, ਮੈਂ ਖੇਤਾਂ ਨੂੰ ਜਾਣਾ ਹੈ। ਪਨੀਆ ਸਾਧਨ ਨੀਕਾ, ਮੈਨੂੰ ਚੰਗੇ ਵਧੀਆ ਕੱਪੜੇ ਚਾਹੀਦੇ ਹਨ ਪਾਉਣ ਲਈ। ਅਨਾਜ ਮੰਗੋ ਸਤ ਸੀਕਾ, ਪੈਲੀ ਜਿਹੜੀ 7 ਵਾਰ ਵਾਹੀ ਹੋਵੇ ਉਸ ਦੇ ਦਾਣੇ ਮੋਟੇ ਹੁੰਦੇ ਹਨ। ਅੱਗੇ ਕਹਾਵਤ ਹੁੰਦੀ ਸੀ, ਦੱਬ ਕੇ ਵਾਹ ਤੇ ਰੱਜ ਕੇ ਖਾ, ਪਰ ਹੁਣ ਨਹੀਂ। ਹੁਣ ਤਾਂ ਪਹਿਲਾਂ ਪੈਲੀ ਭਰ, ਫਿਰ ਫਸਲ ਵੱਢ ਕੇ ਤੇ ਉਸੇ ਮੌਕੇ ਬੀਜ। ਸਾਰਾ ਕੁਝ ਨਕਲੀ ਹੋ ਗਿਆ। ਸਾਡੇ ਗੁਰਦੇ ਨਕਲੀ, ਸਾਡੇ ਦੰਦ ਨਕਲੀ, ਸਾਡੀਆਂ ਅੱਖਾਂ ਨਕਲੀ, ਸਾਡਾ ਹੱਸਣਾ ਵੀ ਨਕਲੀ। ਜਦੋਂ ਅਸੀਂ ਹੱਸਦੇ ਹਾਂ ਤਾਂ ਕਿਸੇ ਨੂੰ ਹੱਸਦਾ ਨਹੀਂ ਵੇਖੋਗੇ। ਮਾੜੇ ਜਿਹੇ ਦੰਦ ਕੱਢੇਗਾ, ਵਿੱਚ ਕੱਖ ਨਹੀਂ, ਅੰਦਰੋਂ ਉਦਾਸ ਹੈ ਤੇ ਸਾਡਾ ਹੱਸਣਾ ਵੀ ਨਕਲੀ ਹੋ ਗਿਆ ਹੈ। ਗੁਰੂ ਕਿਰਪਾ ਕਰੇ ਸਾਨੂੰ ਹੱਸਣਾ ਅਸਲੀ ਆ ਜਾਵੇ। ਗਊ ਭੈਂਸ ਮੰਗੋ ਲਾਵੇਰੀ, ਇੱਕ ਗਾਂ ਤੇ ਇੱਕ ਮੱਝ ਜਿਹੜੀਆਂ ਦੁੱਧ ਦਿੰਦੀਆਂ ਰਹਿਣ, ਉਹ ਮੈਨੂੰ ਚਾਹੀਦੀਆਂ ਹਨ। ਇੱਕ ਤਾਜਨ ਧੁਰੀ ਚੰਗੇਰਾ, ਇੱਕ ਮੇਰੇ ਚੜ੍ਹਨ ਵਾਸਤੇ ਵਧੀਆ ਘੋੜੀ ਚਾਹੀਦੀ ਹੈ ਅਤੇ ਘਰ ਕੀ ਗੀਹਨ ਚੰਗੀ, ਸਭ ਤੋਂ ਵੱਡੀ ਗੱਲ ਕਿ ਧਰਮ ਪਤਨੀ ਨਾਲ ਬਣਦੀ ਹੋਵੇ। ਜਨ ਧੰਨਾ ਲੇਵੈ ਮੰਗੀ। ਮੈਂ ਤੇਰਾ ਦਾਸ ਹਾਂ ਤੇ ਤੇਰੇ ਕੋਲੋਂ ਇਹਨਾਂ ਚੀਜ਼ਾਂ ਦੀ ਮੰਗ ਕਰਦਾ ਹਾਂ। ਪਰ ਪੂਰਤੀ ਕਦੋਂ ਹੋਈ? ਨਿਸ਼ਚੈ ਕਰ ਆਰਾਧਿਆ। ਉਸਨੇ ਮਨ ਨੂੰ ਅਡੋਲ ਕਰਕੇ ਆਰਾਧਨਾ ਕੀਤੀ। ਉਧਰ ਭਗਤ ਨਾਮਦੇਵ ਜੀ ਨੇ ਵੀ ਗਾਂ ਚੋ ਕੇ ਲਿਆਂਦੀ, ਠਾਕੁਰ ਦੀ ਮੂਰਤੀ ਦੇ ਅੱਗੇ ਰੱਖੀ ਤੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਤੇ ਦੁੱਧ ਵਾਲਾ ਭਾਂਡਾ ਫੜ ਕੇ ਭਗਵਾਨ ਦੇ ਮੂੰਹ ਨੂੰ ਆਪ ਛੰਨਾ ਲਗਾ ਦਿੱਤਾ। ਭਗਵਾਨ ਇੰਨਾ ਪ੍ਰਸੰਨ ਹੋਇਆ ਤੇ ਕਹਿਣ ਲੱਗੇ, ਮੈਂ ਸਦਕੇ ਜਾਵਾਂ ਤੇਰੇ ਨਿਸ਼ਚੇ ਤੋਂ, ਕੋਈ ਲੋੜ ਹੋਵੇ ਤਾਂ ਕੰਮ ਦੱਸੀਂ। ਉਸ ਸਮੇਂ ਹਿੰਦੁਸਤਾਨ ਤੇ ਮੁਹੰਮਦ ਤੁਗਲਕ ਦਾ ਰਾਜ ਸੀ, ਜਿਸ ਨੂੰ ਪੜ੍ਹਿਆ ਲਿਖਿਆ ਬੇਵਕੂਫ ਬਾਦਸ਼ਾਹ ਵੀ ਕਹਿੰਦੇ ਸਨ। ਇਤਿਹਾਸ ਵਿੱਚ ਉਸ ਨੂੰ ਆਮ ਕਰਕੇ ਸਲੀਮ ਬਾਦਸ਼ਾਹ ਵੀ ਲਿਖਿਆ ਹੈ। ਉਸ ਬਾਦਸ਼ਾਹ ਨੇ ਭਗਤ ਨਾਮਦੇਵ ਜੀ ਨੂੰ ਕਾਬੂ ਕਰ ਲਿਆ। ਕਹਿਣ ਲੱਗਾ ਕਿ ਤੂੰ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਦਾ ਹੈ, ਕਿਹੜਾ ਤੇਰਾ ਕ੍ਰਿਸ਼ਨ ਹੈ, ਕਿਹੜਾ ਤੇਰਾ ਰੱਬ ਹੈ, ਵਿਖਾ।
ਗਾਂ ਮਰੀ ਸੀ ਕਿਸੇ ਦੀ। ਉਹ ਕਹਿਣ ਲੱਗਾ ਕਿ ਮੈਂ ਤੈਨੂੰ ਤਾਂ ਮੰਗਾਂਗਾ ਜੇ ਤੂੰ ਗਾਂ ਨੂੰ ਜਿੰਦਾ ਕਰ ਦੇਵੇਂ। ਭਗਤ ਨਾਮਦੇਵ ਜੀ ਨੂੰ ਗੱਲ ਚੇਤੇ ਆਈ, ਕਹਿਣ ਲੱਗੇ, ਭਗਵਾਨ ਅੱਜ ਮੇਰੇ ਤੇ ਕਿਰਪਾ ਕਰ, ਮੈਨੂੰ ਸੰਕਟ ਚੋਂ ਕੱਢ। ਉਸ ਗੱਲ ਦਾ ਜ਼ਿਕਰ ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਕੀਤਾ ਹੈ, ਜਿਹੜਾ ਭਗਵਾਨ ਦਾ ਹੋ ਕੇ ਰਹਿੰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਹਨ, ਭਗਵਾਨ ਉਹਨਾਂ ਦਾ ਕੰਮ ਕਰਦਾ ਹੈ। ਤੇ ਭਗਵਾਨ ਨੇ ਭਗਤ ਨਾਮਦੇਵ ਜੀ ਦਾ ਛੱਪਰ ਬੱਧਾ। ਜਿਹੜੇ ਭੈ ਵਿੱਚ ਹਨ, ਜਿਹੜੇ ਰਜ਼ਾ ਵਿੱਚ ਹਨ, ਜਿਹੜੇ ਅੰਦਰੋਂ ਗਾਉਂਦੇ ਹਨ, ਉਹ ਜੋ ਵੀ ਬੇਨਤੀ ਕਰਦੇ ਹਨ, ਭਗਵਾਨ ਉਹਨਾਂ ਦੀ ਬੇਨਤੀ ਸਵੀਕਾਰ ਕਰਦਾ ਹੈ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ, ਗੁਰੂ ਕੇ ਸਿੱਖੋ, ਦਇਆ ਦੇ ਘਰ ਪਰਮਾਤਮਾ ਦੇ ਅੱਗੇ ਬੇਨਤੀ ਕਰਿਆ ਕਰੀਏ ਕਿ ਮਹਾਰਾਜ ਮੈਨੂੰ ਦਰਸ਼ਨ ਦਿਓ। ਗੁਰਦੇਵ ਨੇ ਮਨੁੱਖਾ ਜਨਮ ਦੀ ਸੁਪਨੇ ਦੇ ਨਾਲ ਤੁਲਨਾ ਕੀਤੀ ਹੈ, ਜਿਵੇਂ ਸੁਪਨਾ ਅਸਲੀਅਤ ਨਹੀਂ, ਇਸੇ ਤਰ੍ਹਾਂ ਗੁਰੂ ਪਿਆਰ ਵਾਲਿਆ, ਇਹ ਤੇਰਾ ਜਿਹੜਾ ਹੋਣ ਵਾਲਾ ਜੀਵਨ ਹੈ, ਇਹ ਵੀ ਅਸਲੀਅਤ ਵਾਲਾ ਨਹੀਂ ਹੈ, ਇਹ ਵੀ ਕੁਛ ਸਾਲਾਂ ਦਾ, ਕੁਛ ਮਹੀਨਿਆਂ ਦਾ ਹੈ। ਕਰ ਕਿਰਪਾ ਤੁਮ ਹੀ ਪ੍ਰਤਪਾਲਾ। ਬੀਬੀ ਦ੍ਰੋਪਦੀ ਨੇ ਚੇਤੇ ਕੀਤਾ ਹੈ ਤਾਂ ਉਸ ਨੂੰ ਬਜਾਜੀ ਦੇ ਥਾਨ ਸੁੱਟੀ ਗਿਆ। ਬਾਬਾ ਬਿਧੀ ਚੰਦ ਜੀ ਨੇ ਚੇਤੇ ਕੀਤਾ ਹੈ ਤੇ ਉਹਨਾਂ ਨੂੰ ਪਾਣੀ ਸਪਲਾਈ ਕਰੀ ਗਿਆ। ਭਾਈ ਮਰਦਾਨਾ ਜੀ ਨੇ ਚੇਤੇ ਕੀਤਾ ਤੇ ਕਹਿੰਦੇ ਹਨ, ਕੌਡਿਆ, ਜਿੰਨਾ ਮਰਜ਼ੀ ਜ਼ੋਰ ਲਾ ਲੈ, ਤੂੰ ਇਸ ਨੂੰ ਮਾਰ ਨਹੀਂ ਸਕਣਾ। ਇੰਨਾ ਜ਼ਿੰਮੇਵਾਰ ਹੀ ਕਿ ਆਪਣੇ ਸਿੱਖ ਨੂੰ ਡੋਲਣ ਤੋਂ ਬਚਾਉਣ ਲਈ ਮਾਲਕ ਵੇਸਵਾ ਦੇ ਬੂਹੇ ਅੱਗੇ ਖਲੋ ਗਿਆ ਤੇ ਕਹਿਣ ਲੱਗਾ, ਗੁਰਮੁਖਾ, ਤੈਨੂੰ ਵੀ ਬਚਾਉਣਾ ਹੈ। ਇੱਕ ਬੀਬੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਬਹੁਤ ਯਾਦ ਕਰਦੀ। ਉਸ ਦਾ ਮਨ ਦਰਸ਼ਨਾਂ ਲਈ ਬੜਾ ਬਹਿਬਲ ਹੋ ਗਿਆ। ਕਹਿੰਦੀ, ਜ਼ਿੰਦਗੀ ਦਾ ਕੀ ਭਰੋਸਾ। ਉਸਨੇ ਕਿਸੇ ਕੋਲ ਗੱਲ ਕੀਤੀ। ਇੱਕ ਸੀਡੇ ਨਾਮ ਦਾ ਬੰਦਾ ਕਹਿਣ ਲੱਗਾ, ਭੈਣ ਜੀ, ਕੋਈ ਗੱਲ ਨਹੀਂ, ਤੈਨੂੰ ਪਹੁੰਚਾ ਦਿੰਦਾ ਹਾਂ। ਉਹ ਖਡੂਰ ਸਾਹਿਬ ਦੇ ਲਾਗੇ ਆ ਕੇ ਕਹਿਣ ਲੱਗਾ ਕਿ ਬੀਬੀ, ਚੁੱਪ ਕਰਕੇ ਗਹਿਣੇ ਲਾਹ ਕੇ ਮੈਨੂੰ ਫੜਾ, ਨਹੀਂ ਤਾਂ ਮੈਂ ਤੈਨੂੰ ਖਤਮ ਕਰ ਦੇਵਾਂਗਾ। ਬੀਬੀਆਂ ਨੂੰ ਗਹਿਣੇ ਪਿਆਰੇ ਹੁੰਦੇ ਹਨ। ਉਸਨੇ ਨਾਂਹ ਨੁੱਕਰ ਕੀਤੀ। ਉਹ ਕੜਕ ਸੁਭਾਅ ਦਾ ਬੰਦਾ ਸੀ। ਬੀਬੀ ਨੂੰ ਫੜ ਕੇ ਥੱਲੇ ਸੁੱਟਿਆ ਤੇ ਕਹਿਣ ਲੱਗਾ ਕਿ ਵੇਖਦਾ ਹਾਂ ਤੇਰਾ ਗੁਰੂ ਅੰਗਦ ਦੇਵ ਕਿੱਥੇ ਹੈ। ਤਾਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਕਹਿਣ ਲੱਗੇ, ਖਬਰਦਾਰ, ਮੈਂ ਤੇਰੇ ਪਿੱਛੇ ਹੀ ਖੜ੍ਹਾ ਹਾਂ। ਤਾਂ ਉਹ ਬੜਾ ਸ਼ਰਮਸਾਰ ਹੋ ਗਿਆ, ਭਗਤ ਬਣਿਆ। ਕਿੰਨੀਆਂ ਕੁ ਉਦਾਹਰਨਾਂ ਦਈਏ। ਇੱਕ ਹਾਥੀ ਜਿਸ ਨੂੰ ਕੋਈ ਵੀ ਬਾਣੀ, ਮੂਲ ਮੰਤਰ, ਕਲਮਾ, ਗਾਇਤਰੀ ਮੰਤਰ ਪੜ੍ਹਨਾ ਨਹੀਂ ਸੀ ਆਉਂਦਾ ਜਾਂ ਪੜ੍ਹ ਹੀ ਨਹੀਂ ਸੀ ਸਕਦਾ। ਹੂਕ ਨਿਕਲੀ ਤੇ ਕਹਿੰਦੇ ਹਨ, ਭਗਵਾਨ ਨੇ ਉਸ ਹਾਥੀ ਦੀ ਰੱਖਿਆ ਕੀਤੀ ਸੀ ਵਗਦੀ ਗੰਗਾ ਦੇ ਵਿੱਚੋਂ। ਮੈਨੂੰ ਪਤਾ ਹੈ ਮਹਾਰਾਜ, ਤੂੰ ਇਕੱਲੇ ਇਕੱਲੇ ਦੀ ਪਾਲਣਾ ਕਰਦਾ ਹੈ, ਇਸ ਕਰਕੇ ਮੇਰੇ ਤੇ ਕਿਰਪਾ ਕਰ, ਮੇਰੇ ਤੇ ਵੀ ਰਹਿਮਤ ਕਰ। ਮਹਾਰਾਜ ਕਹਿੰਦੇ ਹਨ, ਗੁਰਮੁਖਾ, ਤੂੰ ਸਾਰਾ ਕੁਝ ਪਰਮਾਤਮਾ ਦਾ ਪ੍ਰਤੀਤ ਕਰ। ਜਿਹੜੀ ਚੰਗੀ ਚੀਜ਼ ਉਹ ਆਪਣੀ ਤੇ ਮਾੜੀ ਪਰਮਾਤਮਾ ਦੀ। ਇਹ ਕਾਕਾ ਅਸੀਂ ਮਿਹਨਤ ਕਰਕੇ ਪੜ੍ਹਾਇਆ, ਇਹ ਪਤਾ ਨਹੀਂ ਮੂਰਖ ਸਾਨੂੰ ਰੱਬ ਨੇ ਕਿੱਥੋਂ ਦੇ ਦਿੱਤਾ। ਇਸ ਦਾ ਮਤਲਬ ਕਿ ਰੱਬ ਮੂਰਖਾਂ ਦਾ ਸਪਲਾਈ ਕਰਦਾ ਹੈ ਤੇ ਸਿਆਣੇ ਨੂੰ ਤੂੰ ਜੰਮਦਾ ਹੈ। ਰੱਬ ਮਾੜਾ ਹੋਇਆ, ਫਿਰ ਕੀ ਕਹੇ ਇਹ ਕਿ ਵਾਹਿਗੁਰੂ ਮੇਰਾ ਸਰੀਰ ਤੇਰਾ ਸਾਜਿਆ ਹੈ, ਇਹ ਜਾਇਦਾਦ ਤੇਰੀ ਹੈ। ਅਬਦਾਲੀ ਪਹਿਲਾਂ ਭੇਡਾਂ ਬੱਕਰੀਆਂ ਚਾਰਦਾ ਸੀ। ਇਸ ਦਾ ਮੁਰਸ਼ਿਦ ਸੀ ਨਾਦਰ ਸ਼ਾਹ। ਉਹ ਬੜਾ ਬੰਦਗੀ ਵਾਲਾ ਪੁਰਸ਼ ਸੀ। ਇਹ ਭੇਡਾਂ ਚਾਰਿਆ ਕਰੇ ਤੇ ਇਸ ਨੂੰ ਕਹਿਣ ਲੱਗਾ ਕਿ ਪੁੱਤਰਾ, ਇੱਥੇ ਬੈਠ ਜਾ ਤੂੰ। ਉਸ ਨੂੰ ਬਿਠਾ ਕੇ ਦਰਖਤ ਦੀ ਟਾਹਣੀ ਭੰਨ ਕੇ ਉਸ ਦੇ ਸਿਰ ਤੇ ਇਉਂ ਕਰਨ ਲੱਗ ਪਿਆ ਜਿਵੇਂ ਆਪਾਂ ਚੌਰ ਕਰਦੇ ਹਾਂ। ਕਿਸੇ ਨੇ ਕਿਹਾ ਹੈ ਕਿ ਸਾਈਂ ਜੀ, ਕੀ ਕਰਦੇ ਪਏ ਹੋ?
ਕਹਿਣ ਲੱਗਾ, ਭਾਈ ਬਾਦਸ਼ਾਹ ਤੇ ਜਿਵੇਂ ਚੌਰ ਕਰਦੇ ਹਾਂ ਤੇ ਮੈਂ ਸੋਚਿਆ ਅੱਜ ਮੈਂ ਕਿਉਂ ਨਾ ਕਰ ਲਵਾਂ। ਵੇਖੋ ਪਰਮਾਤਮਾ ਦੇ ਰੰਗ। ਆਮ ਕਹਾਵਤ ਹੈ ਕਿ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਹੁੰਦੀਆਂ। ਇਹ ਬੋਲ ਬਾਦਸ਼ਾਹ ਨੂੰ ਕਹੇ। ਨਾਦਰ ਸ਼ਾਹ ਕਹਿਣ ਲੱਗਾ, ਫਿਰ ਸਾਈਂ ਲੋਕੋ ਮੈਨੂੰ ਦੇ ਦਿਓ। ਉਸ ਨੂੰ ਇਹ ਨਹੀਂ ਸੀ ਪਤਾ ਕਿ ਇਸਨੇ ਬਾਦਸ਼ਾਹ ਬਣਨਾ ਹੈ, ਫਿਰ ਮੇਰੀ ਬਾਦਸ਼ਾਹੀ ਤਾਂ ਜਾਏਗੀ। ਉਸ ਨੂੰ ਇਹ ਨਹੀਂ ਸੀ ਪਤਾ ਕਿ ਅਹਿਮਦ ਸ਼ਾਹ ਅਬਦਾਲੀ ਉਸੇ ਨਾਦਰ ਸ਼ਾਹ ਦੇ ਕਰਮ ਕਰਕੇ ਬਾਦਸ਼ਾਹ ਬਣਿਆ। ਜਿਹੜਾ ਕੱਲ੍ਹ ਭੇਡਾਂ ਬੱਕਰੀਆਂ ਚਾਰਦਾ ਸੀ, ਉਹ ਬਾਦਸ਼ਾਹ ਬਣਿਆ। ਕੀ ਉਸਨੇ ਮਿਹਨਤ ਕਰਕੇ ਬਾਦਸ਼ਾਹੀ ਨਹੀਂ ਬਣਾਈ? ਬਿਲਕੁਲ ਨਹੀਂ। ਵਾਹਿਗੁਰੂ, ਇਹ ਮਾਲ ਮੱਤਾ ਤੇਰਾ ਦਿੱਤਾ ਹੈ, ਇਹ ਸਰੀਰ ਵੀ ਤੇਰਾ ਦਿੱਤਾ ਹੈ, ਜਿਹੜਾ ਮੇਰੇ ਕੋਲ ਧਨ ਜਾਇਦਾਦ ਹੈ, ਇਹ ਵੀ ਤੇਰਾ ਦਿੱਤਾ ਹੈ, ਕਿਉਂਕਿ ਤੂੰ ਸਮਰੱਥ ਹੈ। ਅੰਮ੍ਰਿਤ ਨਾਮ ਚਲੇ ਜਪਨਾਲਾ। ਇੱਥੇ ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਸਿੱਖਾ, ਗੱਲਾਂ ਕਰਕੇ ਟਾਈਮ ਨਾ ਬਰਬਾਦ ਕਰੀ ਜਾਈਂ, ਥੋੜ੍ਹਾ ਜਿਹਾ ਆਪਣੇ ਆਪ ਨੂੰ ਸਵਾਰ। ਮਹਾਰਾਜ ਕੀ ਕਰਾਂ? ਮੇਰੇ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ, ਪਰਮਾਤਮਾ ਦਾ ਨਾਮ ਜਪਿਆ ਕਰ। ਇੱਥੇ ਕਿਰਿਆ ਕੀ ਹੈ? ਅੰਮ੍ਰਿਤ ਨਾਮ ਚਲੇ ਜਪਮਾਲਾ। ਪਰਮਾਤਮਾ ਦਾ ਨਾਮ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਹੈ। ਇਹ ਤੇਰੇ ਨਾਲ ਚੱਲੇਗਾ। ਜਿਹੜਾ ਤੂੰ ਜਪ ਕਰੇਗਾ, ਜਿਹੜਾ ਤੂੰ ਉਸ ਨੂੰ ਚੇਤੇ ਕਰੇਗਾ, ਉਹ ਤੇਰਾ ਸਾਥ ਦੇਵੇਗਾ, ਇਹੀ ਤੇਰੇ ਨਾਲ ਨਿਭੇਗਾ। ਪਰਮਾਤਮਾ ਕੋਲੋਂ ਤੂੰ ਸੰਤਾਂ ਦੀ ਧੂੜ ਮੰਗ। ਨਾਨਕ ਜਾਚੇ ਸੰਤ ਰਵਾਲਾ। ਪਰਮੇਸ਼ਰ ਦੇ ਪਿਆਰਿਆਂ ਦੀ ਚਰਨ ਧੂੜ ਮੰਗ, ਕਿਉਂਕਿ ਇਸ ਦੇ ਰਾਹੀਂ ਨਿਮਰਤਾ ਆਏਗੀ। ਜਿੰਨਾ ਚਿਰ ਨਿਮਰਤਾ ਨਹੀਂ ਆਏਗੀ, ਓਨਾ ਚਿਰ ਭਗਵਾਨ ਦਾ ਨਾਮ ਸਾਡੇ ਅੰਦਰ ਨਹੀਂ ਟਿਕੇਗਾ। ਕਹਿੰਦੇ ਹਨ, ਜਿਵੇਂ ਟਿੱਬਿਆਂ ਤੇ ਮਨਾਂ ਮੂੰਹੀਂ ਪਾਣੀ ਤਾਂ ਵਰਸਿਆ, ਪਰ ਉੱਚੀਆਂ ਹੋਣ ਕਰਕੇ ਖਾਲੀ ਰਹਿ ਗਏ। ਜਿਹੜੇ ਨੀਵੇਂ ਥਾਂ ਸਨ, ਉਹਨਾਂ ਥਾਵਾਂ ਦਾ ਪਾਣੀ ਰੁੜ੍ਹ ਕੇ ਇੱਥੇ ਆ ਗਿਆ। ਇਸ ਕਰਕੇ ਗੁਰਮੁਖਾ, ਪਰਮੇਸ਼ਰ ਦੇ ਪਿਆਰਿਆਂ ਦੀ ਚਰਨ ਧੂੜ ਮੰਗ, ਤਾਂ ਕਿ ਪਰਮਾਤਮਾ ਦਾ ਨਾਮ ਸਦੀਵੀ ਤੌਰ ਤੇ ਤੇਰੇ ਅੰਦਰ ਟਿਕਿਆ ਰਹੇ। ਗੁਰੂ ਤੇ ਗੁਰੂ ਦੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।